ਅੱਜ ਦੀ ਇਸ ਖਾਸ video ਦੇ ਵਿੱਚ ਗੱਲ ਕਰਾਂਗੇ ਇੱਕ ਇਹੋ ਜਿਹੀ ਬਿਮਾਰੀ ਦੇ ਬਾਰੇ ਜਿਸ ਨੂੰ ਗਲਘੋਟੂ ਬਿਮਾਰੀ ਵੀ ਕਿਹਾ ਜਾਂਦਾ। ਗੱਲ ਕਰਦੇ ਪਏ ਹਾਂ ਡਿਪਥੀਰੀਆ ਦੇ ਬਾਰੇ। ਡਿਪਥੀਰੀਆ ਬਿਮਾਰੀ ਨੂੰ ਗਲਘੋਟੂ ਬਿਮਾਰੀ ਵੀ ਕਿਹਾ ਜਾਂਦਾ, ਕਿਉਂਕਿ ਇਸ ਬਿਮਾਰੀ ਦੇ ਕਾਰਨ ਜੋ ਵਿਅਕਤੀ ਹੈ, ਪੀੜਿਤ ਵਿਅਕਤੀ ਨੂੰ ਐਦਾਂ ਮਹਿਸੂਸ ਹੁੰਦਾ ਕਿ ਜਿਸ ਤਰ੍ਹਾਂ ਉਸਦਾ ਗਲਾ ਹੈ ਜੋ ਘੁੱਟਿਆ ਗਿਆ। ਭਾਰਤ ਦੇ ਵਿੱਚ ਇਹ ਬਿਮਾਰੀ ਲਗਾਤਾਰ ਵੱਧਦੀ ਨਜ਼ਰ ਆ ਰਹੀ ਪਈ ਹੈ। ਵਰਲਡ ਹੈਲਥ ਆਰਗੇਨਾਈਜੇਸ਼ਨ ਨੇ, W H O ਨੇ ਇਸ ਬਿਮਾਰੀ ਤੇ ਚਿੰਤਾ ਜ਼ਾਹਿਰ ਕੀਤੀ ਹੈ। ਗੱਲ ਕਰਾਂਗੇ ਅੱਜ ਦੀ ਇਸ ਖਾਸ video ਦੇ ਵਿੱਚ ਕਿ ਇਹ ਬਿਮਾਰੀ ਕਿੱਦਾਂ ਫੈਲਦੀ ਹੈ, ਕੀ ਹੈ ਇਹਦੇ ਲੱਛਣ ਤੇ ਕਿਸ ਤਰ੍ਹਾਂ ਇਸ ਦਾ ਇਲਾਜ ਹੁੰਦਾ ਹੈ। ਗੱਲ ਕਰਦੇ ਹਾਂ ਡਿਪਥੀਰੀਆ ਬਿਮਾਰੀ ਦੀ। ਡਿਪਥੀਰੀਆ ਬਿਮਾਰੀ ਹੈ ਜੋ ਇਹ ਫੈਲਦੀ ਕਿੱਦਾਂ ਹੈ? ਕੋਵਿਡ ਦੇ ਵਾਂਗੂ ਹੀ ਇਹ ਬਿਮਾਰੀ ਜੋ ਪੀੜਿਤ ਵਿਅਕਤੀ ਹੈ, ਸੰਕਰਮਿਤ ਵਿਅਕਤੀ ਤੋਂ ਦੂਸਰੇ ਸਵਸਥ ਵਿਅਕਤੀ ਦੇ ਵਿੱਚ ਫੈਲਦੀ ਹੈ। ਜੇਕਰ ਸੰਕਰਮਿਤ ਵਿਅਕਤੀ ਕਿਸੇ ਜਗ੍ਹਾ ਨੂੰ ਛੂੰਹਦਾ ਹੈ, ਕਿਸੇ ਜਗ੍ਹਾ ਤੇ ਹੱਥ ਲਗਾਉਂਦਾ ਹੈ, ਸੰਕਰਮਿਤ ਜੋ ਸੰਕਰਮਣ ਹੈ ਉਹ ਦੂਸਰੇ ਵਿਅਕਤੀ ਜੇਕਰ ਉਸੇ ਸਥਾਨ ਤੇ ਹੱਥ ਲਗਾਉਂਦਾ ਹੈ ਜਾਂ ਉਸ ਨਾਲ ਹੱਥ ਮਿਲਾਉਂਦਾ ਹੈ ਜਾਂ ਉਸ ਦੂਸ਼ਿਤ ਜਗ੍ਹਾ ਤੇ ਜਾਂਦਾ ਹੈ, ਤੇ ਉਹ ਜੋ ਇਹ ਡਿਪਥੀਰੀਆ ਬਿਮਾਰੀ ਹੈ ਉਹ ਫੈਲਦੀ ਹੈ। ਡਿਪਥੀਰੀਆ ਬਿਮਾਰੀ ਦੇ ਜਿਹੜੇ ਲੱਛਣ ਨੇ ਉਹ ਆਮ ਤੌਰ ਤੇ ਕੋਵਿਡ ਦੇ ਵਾਂਗੂ ਹੀ ਦੇਖਣ ਨੂੰ ਮਿਲਦੇ ਨੇ। ਇਸ ਬਿਮਾਰੀ ਦੇ ਲੱਛਣ ਹੈ ਜਿਹੜੇ ਪਹਿਲਾਂ ਤਾਂ ਪਤਾ ਨਹੀਂ ਚੱਲਦੇ, ਜਿਸ ਕਾਰਨ ਜੋ ਸੰਕਰਮਣ ਹੈ ਫੈਲਦਾ ਰਹਿੰਦਾ ਹੈ। ਬਿਮਾਰੀ ਦਾ ਪਹਿਲਾਂ ਪਤਾ ਨਹੀਂ ਚੱਲਦਾ ਔਰ ਸੰਕਰਮਣ ਲਗਾਤਾਰ ਫੈਲਦਾ ਰਹਿੰਦਾ। ਜਦ ਤੱਕ ਬਿਮਾਰੀ ਦਾ ਪਤਾ ਚੱਲਦਾ ਵਾ, ਉਦੋਂ ਤੱਕ ਸੰਕਰਮਣ ਫੈਲ ਜਾਂਦਾ ਹੈ। ਡਿਪਥੀਰੀਆ ਬਿਮਾਰੀ ਦਾ ਜੋ ਸ਼ੁਰੂਆਤੀ ਲੱਛਣ ਨੇ, ਉਸ ਦੇ ਵਿੱਚ ਗਲੇ ਦੇ ਵਿੱਚ ਜੋ ਖਰਾਸ਼, ਗਲਾ ਖਰਾਬ ਹੋਣਾ ਜਿਸ ਨੂੰ ਆਪਾਂ ਕਹਿ ਦਿੰਦੇ ਹਾਂ, ਉਹ ਮਹਿਸੂਸ ਹੁੰਦਾ ਵਾ। ਗਲਾ ਖਰਾਬ ਤੋਂ ਬਾਅਦ ਮਹਿਸੂਸ ਹੁੰਦਾ ਵਾ ਤੇਜ਼ ਬੁਖਾਰ। ਤੇਜ਼ ਬੁਖਾਰ ਦੇ ਕਾਰਨ ਵਿਅਕਤੀ ਦਾ ਜੋ ਜੋ ਬਦਨ ਹੈ, ਬਦਨ ਦੇ ਵਿੱਚ ਨੀਲਾਪਨ ਵੀ ਦੇਖਣ ਨੂੰ ਮਿਲਦਾ ਵਾ। ਹੌਲੀ ਹੌਲੀ ਇਹ ਬਿਮਾਰੀ ਹੈ ਜੋ ਸੰਕਰਮਣ ਹੈ ਜੋ ਵੱਧਦਾ ਜਾਂਦਾ ਹੈ ਔਰ ਵਿਅਕਤੀ ਦੇ ਗਲੇ ਦੇ ਵਿੱਚ ਇੱਕ ਭੂਰੇ ਰੰਗ ਦਾ ਜੋ ਇੱਕ ਲੇਅਰ ਹੈ, ਇੱਕ ਪਰਤ ਹੈ, ਬਣਾ ਦਿੰਦਾ ਹੈ। ਜੋ ਇਹ ਪਰਤ ਹੈ ਸਮੇਂ ਲੈ ਕੇ ਵੱਧਦੀ ਜਾਂਦੀ ਹੈ। ਇਸ ਪਰਤ ਦੇ ਵਿੱਚੋਂ ਕੁਝ ਜੋ ਜ਼ਹਿਰੀਲੇ ਪਦਾਰਥ ਹੈ ਜੋ ਨਿਕਲਣਾ ਸ਼ੁਰੂ ਕਰ ਦਿੰਦੇ ਹੈ। ਜ਼ਹਿਰੀਲੇ ਪਦਾਰਥ ਸਰੀਰ ਦੇ ਵਿੱਚ ਜਾਂਦੇ ਨੇ ਤੇ ਸਰੀਰ ਦੇ ਬਾਕੀ ਅੰਗ ਜਿਵੇਂ ਕਿ ਕਿਡਨੀ, ਲੀਵਰ, ਹਿਰਦੇ, ਦਿਲ, ਇਹਨਾਂ ਤੇ ਵੀ ਜੋ ਅਸਰ ਪਾਉਣਾ ਸ਼ੁਰੂ ਕਰ ਦਿੰਦੇ ਨੇ। ਧੀਰੇ ਧੀਰੇ ਕਰਕੇ ਸਮਾਂ ਲੈ ਕੇ ਇਹ ਜੋ ਸੰਕਰਮਣ ਹੈ ਸਰੀਰ ਦੇ ਬਾਕੀ ਅੰਗਾਂ ਨੂੰ ਖਰਾਬ ਕਰਨਾ ਸ਼ੁਰੂ ਕਰ ਦਿੰਦਾ ਹੈ। W H O ਨੇ ਇਸ ਬਿਮਾਰੀ ਤੇ ਚਿੰਤਾ ਜ਼ਾਹਿਰ ਕੀਤੀ ਹੈ। ਭਾਰਤ ਦੇ ਵਿੱਚ ਇਸ ਬਿਮਾਰੀ ਦੇ ਹਰ ਸਾਲ ਲਗਾਤਾਰ ਚਾਰ ਹਜ਼ਾਰ ਤੋਂ ਵੱਧ ਕੇਸ ਦੇਖਣ ਨੂੰ ਮਿਲਦੇ ਨੇ, ਜਿਨ੍ਹਾਂ ਵਿੱਚੋਂ ਪਚਾਨਵੇਂ ਜਾਂ ਫਿਰ ਸੌ ਇਹੋ ਜਿਹੇ ਵਿਅਕਤੀ ਹੁੰਦੇ ਨੇ ਜੋ ਇਸ ਸੰਕਰਮਣ ਦੇ ਕਾਰਨ ਆਪਣੀ ਜਾਨ ਗਵਾ ਬੈਠਦੇ ਨੇ। ਅੱਗੇ ਗੱਲ ਕਰਾਂਗੇ ਸੰਕਰਮਣ ਨੂੰ ਰੋਕਣ ਦੀ। ਕੀ ਇਹ ਸੰਕਰਮਣ ਨੂੰ ਰੋਕਿਆ ਜਾ ਸਕਦਾ ਹੈ? ਬਿਲਕੁਲ ਇਹ ਸੰਕਰਮਣ ਨੂੰ ਰੋਕਿਆ ਜਾ ਸਕਦਾ ਹੈ। ਇਸ ਦੀ ਇੱਕ ਜੋ ਟੀਕਾ ਹੈ ਜਿਸ ਦਾ ਨਾਮ ਡੀ ਟੈਪ, ਡੀ ਟੈਪ ਨਾਮ ਦੇ ਟੀਕੇ ਦੇ ਨਾਲ ਇਸ ਨੂੰ ਰੋਕਿਆ ਜਾਂਦਾ ਹੈ। ਜਦ ਸੰਕਰਮਣ ਜ਼ਿਆਦਾ ਹੋਵੇ ਤਾਂ ਡਾਕਟਰ ਜੋ ਐਂਟੀ ਜੋ ਜਿਸ ਨੂੰ ਜੋ ਸੰਕਰਮਣ ਨੂੰ ਰੋਕਣ ਦੇ ਲਈ ਐਂਟੀਆਕਸੀਡੈਂਟਸ ਜਿਸ ਤਰ੍ਹਾਂ ਦਵਾਈਆਂ ਦਿੰਦੇ ਨੇ, ਐਂਟੀਟੌਕਸਿਨਸ ਦਵਾਈਆਂ ਦਿੰਦੇ ਨੇ, ਐਂਟੀਟੌਕਸਿਨਸ ਦੇ ਨਾਲ ਜੋ ਐਂਟੀਬਾਇਓਟਿਕਸ ਦਿੱਤੀਆਂ ਜਾਂਦੀਆਂ ਨੇ, ਜਿਸ ਦੇ ਨਾਲ ਕਿ ਜੋ ਜ਼ਹਿਰ ਹੈ, ਜ਼ਹਿਰ ਸਰੀਰ ਦੇ ਵਿੱਚੋਂ ਘਟ ਜਾਂਦਾ ਹੈ, ਸਰੀਰ ਦੇ ਵਿੱਚ ਜੋ ਜ਼ਹਿਰ ਫੈਲਦਾ ਹੈ ਉਸ ਤੇ ਕਾਬੂ ਪਾ ਲਿੱਤਾ ਜਾਂਦਾ ਹੈ। ਐਂਟੀਟੌਕਸਿਨ ਦਵਾਈਆਂ ਦੇ ਨਾਲ ਇਹ ਜੋ ਪੀੜਿਤ ਵਿਅਕਤੀ ਹੈ ਉਸ ਨੂੰ ਰਾਹਤ ਮਿਲਣੀ ਸ਼ੁਰੂ ਹੋ ਜਾਂਦੀ ਹੈ। ਉਸ ਤੋਂ ਬਾਅਦ ਇਸ ਦਾ ਇੱਕ ਜੋ ਲਗਾਤਾਰ, ਜਿਸ ਤਰ੍ਹਾਂ ਕਿ ਕੋਵਿਡ ਦੇ ਬਾਅਦ ਇੱਕ ਇਮਿਊਨਿਟੀ ਡਿਵੈਲਪ ਹੋ ਜਾਂਦੀ ਹੈ ਸਰੀਰ ਦੇ ਵਿੱਚ, ਪਰ ਇਸ ਦੇ ਵਿੱਚ ਇੱਦਾਂ ਦੇਖਣ ਨੂੰ ਨਹੀਂ ਮਿਲਦਾ। ਇੱਕ ਇਮਿਊਨਿਟੀ ਆ ਉਹ ਡਿਵੈਲਪ ਨਹੀਂ ਹੁੰਦੀ। ਇਮਿਊਨਿਟੀ ਡਿਵੈਲਪ ਨਾ ਹੋਣ ਕਾਰਨ ਇਸ ਦਾ ਜੋ ਸੰਕਰਮਣ ਹੈ, ਸੰਕਰਮਣ ਦੁਬਾਰਾ ਹੋਣ ਦਾ ਡਰ ਬਣਿਆ ਰਹਿੰਦਾ ਹੈ। ਇਸ ਕਰਕੇ ਇਸ ਦਾ ਜੋ ਟੀਕਾ ਹੈ, ਡੀ ਟੈਪ ਨਾਮ ਦਾ ਜੋ ਟੀਕਾ ਹੈ, ਉਹ ਸਮੇਂ-ਸਮੇਂ ਤੇ ਲਗਵਾਉਣਾ ਪੈਂਦਾ ਹੈ। ਇਸ ਤੋਂ ਬਾਅਦ ਜੇ ਗੱਲ ਕਰੀਏ ਕਿ ਸੰਕਰਮਣ ਦੇ ਵਿੱਚ ਕੀ ਇਸ ਦੇ ਜੋ ਸਹੀ ਹੋਣ ਦੇ ਤਰੀਕੇ ਨੇ, ਸੋ ਸਹੀ ਹੋਣ ਦੇ ਤਰੀਕੇ ਇਹੀ ਹੈ ਕਿ ਜੋ ਤੁਸੀਂ ਡਾਕਟਰ ਹੈ, ਤੁਹਾਨੂੰ ਲੱਛਣ ਦਿਖਦੇ ਨੇ, ਤੇਜ਼ ਬੁਖਾਰ ਤੇਜ਼ ਬੁਖਾਰ ਹੁੰਦਾ ਵੈ, ਸਰੀਰ ਨੀਲਾ ਪੈਂਦਾ ਵੈ ਤੇ ਗਲੇ ਦੇ ਵਿੱਚ ਖਰਾਸ਼ ਮਹਿਸੂਸ ਹੁੰਦੀ ਹੈ, ਗਲੇ ਦੇ ਵਿੱਚ ਦਰਦ ਹੁੰਦਾ ਵੈ, ਜਦੋਂ ਆਪਾਂ ਕੁਝ ਖਾਂਦੇ ਹਾਂ ਜਾਂ ਪੀਂਦੇ ਹਾਂ, ਨਿਗਲਣ ਦੇ ਵਿੱਚ ਤਕਲੀਫ ਹੁੰਦੀ ਹੈ, ਤਾਂ ਤੁਸੀਂ ਡਾਕਟਰ ਕੋਲ ਜਾ ਕੇ ਇਸ ਦਾ ਇਲਾਜ ਕਰਵਾ ਸਕਦੇ ਹੋ। ਇਹ ਜੋ ਬਿਮਾਰੀ ਹੈ ਜ਼ਿਆਦਾਤਰ ਜੋ ਬੱਚੇ ਜਾਂ ਫਿਰ ਗਰਭਵਤੀ ਔਰਤਾਂ ਦੇ ਵਿੱਚ ਜ਼ਿਆਦਾ ਫੈਲਦੀ ਹੈ, ਕਿਉਂਕਿ ਉਸ ਸਮੇਂ ਬੱਚਿਆਂ ਦੇ ਵਿੱਚ ਜੋ ਇਮਿਊਨਿਟੀ ਔਰ ਗਰਭਵਤੀ ਔਰਤਾਂ ਦੇ ਵਿੱਚ ਇਮਿਊਨਿਟੀ ਵੀਕ ਹੁੰਦੀ ਹੈ, ਜਿਸ ਕਾਰਨ ਇਹ ਬਿਮਾਰੀ ਉਹਨਾਂ ਨਾਲ ਉਹਨਾਂ ਵਿੱਚ ਜ਼ਿਆਦਾ ਫੈਲਦੀ ਹੈ, ਉਹਨਾਂ ਲਈ ਜ਼ਿਆਦਾ ਘਾਤਕ ਸਾਬਿਤ ਹੁੰਦੀ ਹੈ। ਇਸ ਬਿਮਾਰੀ ਹੈ ਜੋ ਇਮਿਊਨਿਟੀ ਨੂੰ ਬਿਲਡ ਕਰਕੇ ਜੇ ਰੱਖਿਆ ਹੋਵੇ ਤਾਂ ਇਮਿਊਨਿਟੀ ਇਸ ਬਿਮਾਰੀ ਦੇ ਨਾਲ ਲੜਦੀ ਹੈ ਅਤੇ ਇਸ ਤੋਂ ਜਲਦੀ ਨਿਜਾਤ ਪਾਇਆ ਜਾਂਦਾ ਹੈ ਤੇ ਘਾਤਕ ਜ਼ਿਆਦਾ ਨਹੀਂ ਹੁੰਦੀ। ਪਰ ਜਿਹੜੇ ਜਿਨ੍ਹਾਂ ਦੀ ਇਮਿਊਨਿਟੀ ਕਮਜ਼ੋਰ ਹੈ, ਜਿਹੜੇ ਆਪਣੀ ਇਮਿਊਨਿਟੀ ਵੱਲ ਧਿਆਨ ਨਹੀਂ ਦਿੰਦੇ, ਉਹਨਾਂ ਦੇ ਲਈ ਇਹ ਬਿਮਾਰੀ ਹੈ ਜੋ ਗਲ ਘੋਟੂ ਬਿਮਾਰੀ ਹੈ, ਉਹ ਘਾਤਕ ਸਾਬਤ ਹੁੰਦੀ ਹੈ। ਇਸ ਦੇ ਵਿੱਚ ਜੋ ਵਿਅਕਤੀ ਹੈ, ਪੀੜਤ ਵਿਅਕਤੀ ਦਾ ਜੋ ਗਲਾ ਵਾ ਉਹ ਇੱਦਾਂ ਮਹਿਸੂਸ ਹੁੰਦਾ ਜਿਵੇਂ ਘੋਟਿਆ ਗਿਆ ਹੁੰਦਾ, ਗਲਾ ਘੋਟਿਆ ਗਿਆ ਹੁੰਦਾ ਵੈ, ਸਾਹ 'ਚ ਲੈਣ 'ਚ ਤਕਲੀਫ ਮਹਿਸੂਸ ਹੁੰਦੀ ਹੈ। ਜੋ ਅੰਦਰਲੇ ਅੰਗ ਨੇ, ਹੌਲੀ ਹੌਲੀ ਉਹ ਅੰਗ ਹੈ ਜੋ ਅੰਗ ਖਰਾਬ ਹੋਣੇ ਸ਼ੁਰੂ ਹੋ ਜਾਂਦੇ ਨੇ।